ਬਾਬਾ, ਅੱਜ ਤੁਸੀਂ ਪਿੰਡ ਵਡਾਲਾ ਭਿੱਟੇਵੱਢ ਦੇ ਵਿੱਚ ਆਏ ਤੇ ਕੀ ਪ੍ਰੋਗਰਾਮ ਸੀ ਅੱਜ ਦਾ ਤੁਹਾਡਾ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹੇ ਦੀ ਟੀਮ ਤੇ ਬਲਾਕ ਚੋਗਾਵਾਂ ਦੀ ਟੀਮ ਇੱਥੇ ਪਹੁੰਚੀ ਆ। ਪੰਦਰਾਂ ਤੋਂ ਸਤਾਰਾਂ ਪਿੰਡ ਜਿਹੜੇ ਭਿੱਟੇਵੱਢ ਦੇ ਵਿੱਚ ਸੁਖਵਿੰਦਰ ਸਿੰਘ ਜੀ ਟੈਣੀ ਹੋਰਨਾਂ ਜਥੇਬੰਦੀਆਂ ਨੂੰ ਛੱਡ ਕੇ ਸਿੱਧੂਪੁਰ ਜਥੇਬੰਦੀ 'ਚ ਸ਼ਾਮਲ ਹੋਏ ਆ। ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਸਿੱਧੂਪੁਰ ਜਥੇਬੰਦੀ ਦੇ, ਤੇ ਇੱਕ ਇੱਥੇ ਰੈਲੀ ਕਰਵਾਈ ਗਈ ਆ ਜਿਹੜੀ ਦਸ ਤਰੀਕ ਦੀ ਮਹਾ ਪੰਚਾਇਤ ਹੋਣ ਜਾ ਰਹੀ ਹੈ ਜੀ। ਗਿਆਰਾਂ ਦਾ ਇਕੱਠ ਹੋਣ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਕਾਕਾ ਸਿੰਘ ਕੋਟਲਾ ਤੇ ਹੋਰ ਸੂਬਾ ਆਗੂ ਪਹੁੰਚ ਰਹੇ ਨੇ। ਉਹਨਾਂ ਦੀਆਂ ਤਿਆਰੀਆਂ ਨੂੰ ਲੈ ਕੇ ਇੱਕ ਮਹਾ ਪੰਚਾਇਤ ਦੀ ਤਿਆਰੀਆਂ ਨੂੰ ਇੱਥੇ ਇੱਕ ਮੀਟਿੰਗ ਕਰਵਾਈ ਗਈ ਵੱਡੀ, ਤੇ ਇਹਨਾਂ ਲੋਕਾਂ ਨੂੰ ਸ਼ਾਮਲ ਕਰਵਾਇਆ ਗਿਆ।
ਕਿਹੜੀ ਜਗ੍ਹਾ ਕੀਤੀ ਜਾ ਰਹੀ ਹੈ ਜੀ ਮਹਾਪੰਚਾਇਤ?
ਮਹਾਂਪੰਚਾਇਤ ਪਿੰਡ ਖਵਾਲੀ ਦੇ ਵਿੱਚ ਪ੍ਰੀਤਮ ਸਟੇਡੀਅਮ ਦੇ ਵਿੱਚ, ਜਿਹੜਾ ਚੋਗਾਵਾਂ ਰੋਡ ਦੇ ਉੱਤੇ, ਉਹਦੇ ਵਿੱਚ ਕੀਤੀ ਜਾ ਰਹੀ ਹੈ। ਹਜ਼ਾਰਾਂ ਦਾ ਇਕੱਠ, ਬੀਬੀਆਂ ਭੈਣਾਂ, ਨੌਜਵਾਨ ਕਿਸਾਨ ਉੱਥੇ ਪਹੁੰਚ ਰਹੇ। ਵੇਖਿਓ, ਸਰਕਾਰ ਨੇ ਜਿਹੜਾ ਜ਼ਬਰ ਢਾਇਆ ਹੈ ਕਿ ਲੋਕ ਨਹੀਂ ਇਕੱਠੇ ਹੁੰਦੇ ਨੇ, ਤੇ ਵੱਡੇ ਤੌਰ ਤੇ ਲੋਕ ਪਹੁੰਚ ਕੇ ਸਰਕਾਰ ਦਾ ਮੂੰਹ ਤੋੜਵਾਂ ਜਵਾਬ ਦੇਣਗੇ ਜੀ।
ਹੂੰ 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 ਤੇ ਜਿਵੇਂ ਇੱਕ ਵਾਰੀ ਖਦੇੜ ਦਿੱਤਾ ਗਿਆ ਸਾਰਾ ਮੋਰਚਾ, ਹੁਣ ਅਗਲੀ ਕੀ ਰਣਨੀਤੀ ਬਣ ਰਹੀ ਹੈ ਕਿਸਾਨ ਜਥੇਬੰਦੀਆਂ ਦੀ?
ਬਹੁਤ ਵਧੀਆ ਤੁਹਾਡਾ ਸਵਾਲ ਹੈ। ਖੇੜਿਆ ਵਿਸ਼ਵਾਸ 'ਚ ਲੈ ਕੇ ਗਿਆ। ਕਿਤੇ ਦੋ ਦੇਸ਼ਾਂ ਦੀ ਜੰਗ ਚੱਲਦੀ ਹੋਵੇ ਤੇ ਉਦੋਂ ਵੀ ਰਾਜਦੂਤ ਆਪਸ 'ਚ ਮਿਲਦੇ ਆ, ਇਸ ਤਰ੍ਹਾਂ ਦੀ ਨਹੀਂ ਘਟਨਾ ਹੁੰਦੀ ਵੀ ਕਿਸੇ ਨੂੰ ਗ੍ਰਿਫਤਾਰ ਕਰਨਾ। ਸਰਕਾਰ ਨੇ ਮੀਟਿੰਗ ਤੇ ਸੱਦ ਕੇ ਪਿੱਠ 'ਚ ਛੁਰਾ ਮਾਰਿਆ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਦੀ। ਇਹ ਬਖਸ਼ਣ ਲਾਇਕ ਨਹੀਂ ਹੈ। ਪਿੰਡਾਂ ਦੇ ਵਿੱਚ ਸਖਤ ਵਿਰੋਧ ਕਰਾਂਗੇ, ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ, ਤੇ ਆ ਸਾਂਝੀਆਂ ਮੀਟਿੰਗਾਂ ਕਰਕੇ ਹੋਰ ਮੋਰਚਿਆਂ ਨਾਲ ਵੱਡਾ ਸੰਘਰਸ਼ ਉਲੀਕਾਂਗੇ, ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਵਾਂਗੇ।